ਹਾਂਜੀ, ਆਹ ਦੇਖੋ ਜੀ, ਇਸ ਜਗ੍ਹਾ ਦੇ ਉੱਪਰ ਕਿੰਨੇ ਤੋਤੇ ਨੇ। ਘੱਟੋ ਘੱਟ ਲੱਖ ਤੋਤਾ ਹੋਊ, ਲੱਖ ਤੋਂ ਵੱਧ ਤੋਤਾ ਹੋਊਗਾ। ਲੱਖਾਂ ਤੋਤਿਆਂ ਦੇ ਵਿੱਚ ਤੋਤੇ ਹੀ ਤੋਤੇ ਨੇ ਇਸ ਬਣ ਦੇ ਥੱਲੇ। ਤੇ ਇਹ ਇੰਨੇ ਤੋਤੇ ਕਿਉਂ ਨੇਗੇ, ਤੁਹਾਨੂੰ ਉਹ ਵੀ ਦੱਸ ਦਿਆਂਗੇ। ਤੇ ਇਹ ਕਿਹੜੀ ਜਗ੍ਹਾ ਦੇ ਉੱਤੇ ਨੇ, ਬਣੇ ਰਹੋ, ਵੀਡੀਓ ਪੂਰੀ ਦੇਖਿਓ। ਤੇ ਕਿਸ ਜਗ੍ਹਾ ਦੇ ਉੱਪਰ ਇਹ ਤੋਤੇ ਨੇ ਇੰਨੇ, ਤੇ ਉਹ ਵੀ ਤੁਹਾਨੂੰ ਦੱਸਾਂਗੇ ਕਾਹਦੇ ਕਾਰਨ ਇਹ ਟੰਗੇ ਹੋਏ ਨੇ। ਤੇ ਆਹ ਦੇਖੋ, ਨਿਰੇ ਤੋਤੇ ਹੀ ਤੋਤੇ ਨੇ। ਤੇ ਇੱਧਰਲੀ ਸਾਈਡ, ਦੂਜੀ ਸਾਈਡ ਬਣਿਆ ਹੋਇਆ ਚਰਨ ਕੁੰਡ, ਤੇ ਉਹਨੂੰ ਚਰਨ ਆਪਣਾ ਅੰਮ੍ਰਿਤ ਕੁੰਡ, ਸੌਰੀ, ਅੰਮ੍ਰਿਤ ਕੁੰਡ ਬਣਿਆ ਹੋਇਆ ਹੈ ਤੇ ਉਹਦਾ ਨਾਮ ਅੰਮ੍ਰਿਤ ਕੁੰਡ ਹੈ। ਤੇ ਉਹ ਅੰਮ੍ਰਿਤ ਕੁੰਡ ਦੇ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਪੇਜ ਨੂੰ ਫੋਲੋ ਕਰ ਦਿਓ। ਤੇ ਆਹ ਉਹ ਅੰਮ੍ਰਿਤ ਕੁੰਡ ਹੈ ਜਿੱਥੋਂ ਪਾਣੀ ਪਾਈ ਜਾਂਦੇ ਆ। ਤੇ ਕਹਿੰਦੇ ਵੀ ਦੋ ਵਾਰ ਇੱਥੇ ਆ ਕੇ ਪਾਣੀ ਪੀਣਾ ਪੈਂਦਾ, ਵੀ ਜੋ ਜਵਾਕ ਨਹੀਂ ਬੋਲਦਾ ਤੇ ਉਹ ਤੋਤੇ ਲੋਟ ਬੋਲਣ ਲੱਗ ਜਾਂਦਾ। ਤੇ ਬਾਕੀ ਇਹ ਗੱਲ ਹੈ, ਜੇ ਕੋਈ ਆਇਆ ਵੀਰੋ ਜ਼ਰੂਰ ਕਮੈਂਟਾਂ 'ਚ ਦੱਸੇ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਸਾਰੇ ਦੋਸਤਾਂ ਨੂੰ ਬੇਨਤੀ ਹੈ। ਤੇ ਆਜੋ ਤੁਹਾਨੂੰ ਦਿਖਾਉਣੇ ਆ ਇੱਧਰ। ਤੇ ਆਹ ਦੇਖੋ, ਮਾਈਆਂ ਪਾਣੀ ਪਾਈ ਜਾਂਦੀਆਂ ਨੇ। ਇਹ ਕੈ ਵਾਰ ਆਉਣਾ ਪੈਂਦਾ ਜੀ? ਕਿੰਨੇ ਵਾਰ ਆਉਣਾ ਪੈਂਦਾ ਪਾਣੀ ਪੀਣ?
अभी तो फर्स्ट बार आए हैं।
ਅੱਛਾ।
बट कहते हैं कि दो तीन बार आ सकते हो।
ਦੋ ਵਾਰੀ ਆਉਣਾ ਪੈਂਦਾ?
हाँ जी, दो बार तीन बार आ सकते हैं।
ਠੀਕ ਹੈ। ਠੀਕ ਹੈ। ਇਹ ਪਾਣੀ ਵੀ ਉਹ ਪਿਲਾਉਣਾ ਪੈਂਦਾ ਬੱਚੇ ਨੂੰ, ਹੈ?
हाँ जी।
ਵੀ ਜਿਹੜਾ ਬੋਲਦਾ ਨਹੀਂ, ਉਹ ਬੋਲਣ ਲੱਗ ਜਾਂਦਾ।
ਹਾਂਜੀ, ਜਿਹੜਾ ਬੋਲਦਾ ਨਹੀਂ, ਹਾਂਜੀ।
ਤੇ ਉਹ ਆ ਘਰੇ ਵੀ ਲੈ ਕੇ ਆਉਂਦੇ ਨੇ ਪਾਣੀ, ਵੀ ਘਰੇ ਵੀ ਲਿਆ ਸਕਦੇ ਹੈ?
ਹਾਂਜੀ, ਕਰ ਲੈ ਜਾ।
ਠੀਕ ਹੈ। ਤੇ ਆਹ ਦੇਖੋ ਜੀ, ਤੇ ਇਹ ਅੰਮ੍ਰਿਤ ਕੁੰਡ ਹੈ। ਤੇ ਇੱਧਰ ਵੀ ਦੇਖੋ, ਬਣ ਵੀ ਬਹੁਤ ਪੁਰਾਣੇ ਨੇ ਤੇ ਘੱਟੋ ਘੱਟ ਲੱਖਾਂ ਹੀ ਤੋਤੇ ਹੀ ਤੋਤੇ ਟੰਗੇ ਪਏ ਹੈਗੇ। ਆਹ ਤੁਹਾਡੇ ਸਾਹਮਣੇ ਆ ਦੇਖੋ। ਤੇ ਕਿਹੜੀ ਜਗ੍ਹਾ ਇਹ, ਕਿਹੜਾ ਸਥਾਨ ਹੈ, ਇਹ ਜ਼ਰੂਰ ਤੁਹਾਨੂੰ ਅਸੀਂ ਦੱਸਾਂਗੇ। ਤੇ ਫਿਲਹਾਲ ਵੀਡੀਓ ਦੇ ਨਾਲ ਬਣੇ ਰਹੋ, ਵੀਡੀਓ ਨੂੰ ਸ਼ੇਅਰ ਕਰ ਦਿਓ। ਉੱਧਰ ਵੀ ਪੁਰਾਣੇ ਬੰਨ ਨੇ, ਸਭ ਤੋਂ ਵੱਡੀ ਗੱਲ ਤਾਂ ਇਹ ਹੈ। ਤੇ ਆਹ ਦੇਖੋ, ਪੁਰਾਣੇ ਬੰਨ ਵਿੱਚ ਖਰਗੋਸ਼ ਬੈਠੇ ਆ ਤੇ ਆਹ ਆਹ ਫਿਰਦੇ ਆ ਜਾਨਵਰ। ਤੇ ਇਹ ਵੀ ਤਿੰਨ ਤਿੰਨ ਚਾਰ ਬੰਨ ਨੇ ਇੱਧਰ ਪੁਰਾਣੇ। ਤੇ ਆਹ ਇੱਥੇ ਪਾਣੀ ਪੀ ਪੀ ਕੇ ਜਾਂਦੇ ਹੈਗੇ। ਇਹ ਜਵਾਕਾਂ ਵਾਸਤੇ ਕਹਿੰਦੇ ਮਤਲਬ ਬਣਿਆ ਹੋਇਆ ਹੈ। ਤੋਤੇ, ਮਤਲਬ ਤੋਤੇ ਵਾਂਗੂ ਜਵਾਕ ਬੋਲਣ ਲੱਗ ਜਾਂਦਾ ਜੇ ਕੋਈ ਗੂੰਗਾ ਹੈ ਜਾਂ ਤੋਤਲਾ ਹੈ ਜਾਂ ਕਿਸੇ ਨੂੰ ਬੋਲਣਾ ਨਹੀਂ ਆਉਂਦਾ। ਆਹ ਅੰਮ੍ਰਿਤ ਕੁੰਡ ਬਣਿਆ ਹੋਇਆ ਜੀ ਇੱਥੇ। ਤੇ ਆਹ ਗੜਬੀ ਨਾਲ ਪਾਣੀ ਪੀ ਕੇ ਜਾਂਦਾ ਬੱਚਾ। ਆਏ ਵਾਰ ਜਾਂ ਆਏ ਐਤਵਾਰ, ਦੋ ਵਾਰੀ ਆਉਣਾ ਪੈਂਦਾ। ਤੇ ਆਹ ਦੇਖੋ, ਆਹ ਜਾਲਾ ਉਹ ਜਿਹੜਾ ਛਕਣਾ ਤੇ ਜਿਹੜਾ ਜਵਾਕ ਨੂੰ ਪਿਲਾਉਣਾ ਹੈਗਾ। ਤੇ ਆਹ ਦੇਖੋ, ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਸਾਰੇ ਦੋਸਤਾਂ ਨੂੰ ਬੇਨਤੀ ਹੈ। ਦੇਖੋ, ਹਜ਼ਾਰਾਂ ਤੋਤੇ ਲੱਗੇ ਹੋਏ ਨੇ ਇੱਥੇ ਤੇ ਪਾਣੀ ਲਿਜਾ ਵੀ ਸਕਦੇ ਹੋ। ਤੇ ਇਹ ਜਗ੍ਹਾ ਹੈਗੀ ਹੈਗੀ ਮਾਨਸਾ ਤੇ ਕਿ ਮਾਨਸਾ ਰੋਡ ਤੇ, ਸਰਸਾ ਰੋਡ ਦੇ ਉੱਪਰ, ਮਾਨਸਾ ਕੈਂਚੀਆਂ ਚੋਂ ਮੁੜ ਕੇ ਸਰਸਾ ਰੋਡ ਦੇ ਉੱਪਰ ਤੇ ਕਿਲੋਮੀਟਰ ਜਾ ਕੇ ਪੁਲ ਆਉਂਦਾ। ਪੁਲ ਤੋਂ ਖੱਬੇ ਹੱਥ ਜਾ ਕੇ ਬਾਬਾ ਭਾਈ ਗੁਰਦਾਸ ਜੀ ਦਾ ਡੇਰਾ ਹੈਗਾ ਤੇ ਸਮਾਧ ਭਾਈ ਗੁਰਦਾਸ ਜੀ ਮਾਨਸਾ ਵਿਖੇ।
ਤੇ ਉੱਥੇ ਤੁਸੀਂ ਆ ਸਕਦੇ ਹੋ। ਆਹ ਅੰਮ੍ਰਿਤ ਕੁੰਡ ਦੇਖੋ, ਇਹਦੇ ਦਰਸ਼ਨ ਕਰ ਲਓ। ਇਹਦਾ ਨਾਮ ਹੈ ਅੰਮ੍ਰਿਤ ਕੁੰਡ। ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਪੇਜ ਨੂੰ ਫੋਲੋ ਕਰ ਲਓ ਨਵੀਆਂ ਨਵੀਆਂ ਵੀਡੀਓ ਦੇਖਣ ਲਈ। ਤੇ ਜੇ ਕਿਸੇ ਜਵਾਕ ਨੂੰ ਕੋਈ ਘੱਟ ਬੋਲਦਾ ਤਾਂ ਉਹ ਜ਼ਰੂਰ ਉਰੇ ਲੈ ਕੇ ਆਓ। ਸ਼ਕਤੀ ਬਹੁਤ ਹੈ ਇਸ ਪਾਣੀ ਦੇ ਵਿੱਚ, ਉਸ ਚੀਜ਼ ਦੇ ਵਿੱਚ ਬਹੁਤ ਜ਼ਿਆਦਾ ਸ਼ਕਤੀ ਹੁੰਦੀ ਹੈ ਤੇ ਜਿਹਦੇ ਨਾਲ ਜਵਾਕ ਬੋਲਣ ਲੱਗ ਜਾਣ। ਹੁਣ ਤੁਸੀਂ ਇਸ ਪਾਣੀ ਦੇ ਵਿੱਚ ਬਾਹਲੀ ਸ਼ਕਤੀ ਹੈ ਤੇ ਆਹ ਅੰਮ੍ਰਿਤ ਕੁੰਡ ਦੇ ਪਾਣੀ ਦੇ ਵਿੱਚ ਬਾਹਲੀ ਸ਼ਕਤੀ ਹੈ, ਜਿਹਦੇ ਨਾਲ ਗੂੰਗਾ ਜਵਾਕ ਬੋਲਣ ਲੱਗ ਜਾਂਦਾ। ਬਾਹਲੀ ਸ਼ਕਤੀ ਆ ਅੰਮ੍ਰਿਤ ਕੁੰਡ ਦੇ ਵਿੱਚ ਤੇ ਇਹ ਪਾਣੀ ਪੀਣ ਨਾਲ ਜਵਾਕ ਬੋਲਣ ਲੱਗ ਜਾਂਦਾ। ਤੇ ਆਹ ਦੇਖੋ ਜੀ ਤੋਤੇ, ਲੱਖਾਂ ਹੀ ਤੋਤੇ ਹੀ ਤੋਤੇ ਹੀ ਤੋਤੇ ਨੇ। ਦੇਖੋ ਕਿੰਨੇ ਲੱਖ ਤੋਤਾ ਲੱਗਿਆ ਹੋਇਆ। ਦੇਖੋ ਜੀ, ਦੇਖੋ ਜੀ ਕਿੰਨੇ ਤੋਤੇ ਨੇ। ਵੀਡੀਓ ਨੂੰ ਸ਼ੇਅਰ ਕਰ ਦਿਓ ਸਾਰੇ ਦੋਸਤਾਂ ਨੂੰ ਬੇਨਤੀ ਆ ਜੀ। ਤੋਤੇ ਹੀ ਤੋਤੇ ਟੰਗੇ ਪਏ ਹੈਗੇ, ਤਾਂ ਹਾਂ ਵੀ ਥੱਲੇ ਵੀ ਨੀਚੇ ਵੀ, ਤੇ ਆਹ ਦੇਖੋ ਆਲੇ ਦੁਆਲੇ ਭਰਿਆ ਪਿਆ ਜੀ। ਤੇ ਦੇਖੋ ਜੀ, ਸ਼ੇਅਰ ਕਰ ਦਿਓ, ਪੇਜ ਨੂੰ ਫੋਲੋ ਕਰ ਲਓ। ਸਤਿ ਸ੍ਰੀ ਅਕਾਲ ਸਾਰੇ ਦੋਸਤਾਂ ਮਿੱਤਰਾਂ ਨੂੰ।